ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ
ਨਾਮ ਵਾਹਿਗੁਰੂ।
ਸਤਿਨਾਮ
ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ
ਜੀ ਕੀ ਫਤਿਹ।
ਚੱਲ ਤੂੰ ਇਹਨੂੰ ਫੜਾ ਨਾ ਚੁੱਕ ਕੇ ਇਹਨੂੰ ਇਹਨੂੰ ਫੜਾ ਦੇ।
ਜਪਲੀਨ ਕੌਰ ਆਪਣੇ ਘਰ ਆ ਗਈ ਆ ਹਸਪੀਟਲ ਚੋਂ।
ਯਾਰਾ ਬੁਲਾਵੇ ਨਾਲ ਜਾਵੇ, ਸਮੂਹ ਸ਼ਹੀਦਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਯਾਰਾ ਬੁਲਾਵੇ ਨਾਲ ਜਾਵੇ, ਸਮੂਹ ਸ਼ਹੀਦਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਆ ਗਿਆ ਵਾ।
ਜਪਲੀਨ ਕੌਰ ਆ ਗਈ ਆਪਣੇ ਘਰ। ਤਾਈ ਨੇ ਤਾਈ ਨੇ ਚੁੱਕਿਆ ਵਾ। ਜਪਲੀਨ ਕੌਰ ਆ ਗਈ ਆਪਣੇ ਘਰ। ਤਾਈ ਨੇ ਤਾਈ ਨੇ ਚੁੱਕਿਆ ਵਾ।
ਤਾਈ ਨੇ ਚੁੱਕਿਆ ਵਾ।
ਤੇਲ ਦਾ ਲੈ ਲਾ ਪੈਸੇ।
ਸੈਲੀਬ੍ਰੇਟ ਕਰਨ ਲੱਗੇ ਆ, ਜਨਮ ਦਿਨ ਦੀ ਪਾਰਟੀ ਸੈਲੀਬ੍ਰੇਟ ਕਰਨ ਲੱਗੇ ਆ। ਮੇਰੇ ਭਤੀਜੇ ਦਾ ਜਨਮ ਦਿਨ ਆ, ਗੁਰਬਾਜ ਸਿੰਘ ਖਾਲਸਾ ਦਾ ਜਨਮ ਦਿਨ ਆ ਤੇ ਨਾਲ ਹੀ ਮੇਰੀ ਪਿਆਰੀ ਜੀ ਬੇਟੀ ਜਪਲੀਨ ਕੌਰ, ਉਹਦਾ ਵੀ welcome, ਉਹਦਾ ਘਰ ਆਉਣ ਤੇ ਉਹਦਾ ਵੀ ਨਾਂ ਦਾ ਕੇਕ ਕਟਾਇਆ ਜਾਊਗਾ। ਜਪਲੀਨ ਕੌਰ ਮੇਰੀ ਪਿਆਰੀ ਜੀ ਬੇਟੀ ਦੇ ਨਾਂ ਦਾ ਵੀ ਕੇਕ ਕਟਾਇਆ ਜਾਊਗਾ। ਮਾਤਾ ਜੀ ਤੇ ਤਿਆਰੀਆਂ ਚੱਲਣ ਡੀਆਂ ਵਾ। ਕਿਹਦਾ ਜਨਮ ਦਿਨ ਅੱਜ?
ਬਾਜ ਦਾ।
ਹੈਂ?
ਬਾਜ ਦਾ।
ਤੇਰਾ ਕਦੋਂ?
ਮੇਰਾ ਹਜੇ ਆਉਣਾ ਵਾ।
ਹਾਂ ਓਏ, ਕੀ ਕੰਮ ਅੱਜ, ਕੀ ਗੱਲ ਆ?
ਕੀ ਗਾਣਾ?
ਕਿਹਦਾ ਜਨਮ ਦਿਨ ਆ? ਕੀ ਕਰਨਾ ਹੁਣ ਫਿਰ? ਜਪ।
ਕੀ?
ਜਪ।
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 ਜਪਲੀਨ।
ਲੀਨ, ਜਪਲੀਨ, ਜਪਲੀਨ।
ਜਪਲੀਨ ਕੁੱਤੀਆ।
ਵੇਖੀ ਬਾਜ ਫਿਰ ਕਹਿਣ ਦੇ ਵਧੀਆ, ਚੱਲ ਕਹਿ ਜਪਲੀਨ।
ਯਾ। ਪਾਪ ਪੀ ਕੁੱਤੀਆ।
ਹਾਂ, ਜਪਲੀਨ।
ਕੁੱਤੀਆ ਕੁੱਤੀਆ।
ਕਰੋ ਗਾਂਹ ਤਿਆਰੀਆਂ ਕਰੋ ਜਲਦੀ।
ਆਵੇ ਇੱਥੇ ਤਾੜੀ ਮਾਰੀ ਉੱਤੇ ਕੌਣ ਪਾਊਗਾ? ਐਨ ਦੋ ਦੋ ਪਾਪਾ ਪਾਪਾ ਤੋਂ ਪਾਪਾ।
ਅੱਜ ਗੁਰਬਾਜ ਸਿੰਘ ਖਾਲਸਾ ਦਾ ਜਨਮ ਦਿਨ ਆ, ਸਾਡੇ ਭਤੀਜੇ ਦਾ ਜਨਮ ਦਿਨ ਆ ਤੇ ਲਾਗੇ ਉਹਦੀ ਭੈਣ ਸ਼ੋਭਨੀਤ ਕੌਰ, ਸੁਖਵਿੰਦਰ ਸਿੰਘ ਸਨੀ,
ਸਾਰੇ ਬੋਲੋ।
ਸੁਖਦੀਪ ਸਿੰਘ ਖਾਲਸਾ ਜੀ, ਉਹਨਾਂ ਦੇ ਬੇਟੇ ਦਾ ਜਨਮ ਦਿਨ ਆ। ਬੋਲੇ ਸੋ ਨਿਹਾਲ।
ਚੱਲ ਰੱਖ।
ਜਾ ਕੇਕ ਲਿਆ ਕੇ ਕੱਢ ਕੇ।
ਸ਼ੁਭ ਤੇ ਜਪਲੀਨ ਕੱਟ ਦੂਗੀ ਦੋਵੇਂ।
ਓਏ, ਮੈਨੂੰ ਚਾਕਲੇਟ ਆ ਦੇ, ਫਿਰ ਮੈਂ ਆ ਖਾਊਂਗੀ।
ਖਾ ਲਈ ਜਿਹੜਾ ਮਰਜ਼ੀ, ਸਾਰਾ ਖਾ ਲਈ।
ਠੀਕ ਆ।
ਗੁਰਬਾਜ ਸਿੰਘ ਖਾਲਸਾ ਦਾ ਵੀ ਅੱਜ ਹੈਪੀ ਬਰਥਡੇ ਆ ਤੇ ਇਧਰੋਂ ਜਪਲੀਨ ਕੌਰ ਦਾ ਵੀ ਨਾਲ ਮਨਾ ਦੇ ਲੱਗੇ ਆ। ਉਹਦਾ ਛੱਬੀ ਤਰੀਕ ਦਾ ਜਨਮ ਦਿਨ ਹੈ ਇਹਦਾ ਤੇ ਆਪਣੇ ਭੈਣ ਭੈਣਾਂ ਤੇ ਭਰਾ ਦੇ ਕੋਲ ਆਈ ਆ ਅੱਜ।
ਇੰਨੀ ਜੱਤਾ ਵਧੀ ਤੁਹਾਡੇ ਟੱਬਰ ਚ ਵਧੀ।
Happy birthday to you, happy birthday to you. ਲੈ सबसे अच्छा कौन, सबसे अच्छा कौन? ਪਾਪਾ, ਪਾਪਾ ਦੇ।
ਹੁਣ ਨਾ ਕਾਚੂ ਲਾਵੇ ਵਿੱਚ, ਹੁਣ ਨਾ ਲਾਵੇ ਵਿੱਚ।
ਚੱਲ।
ਚੱਲ ਉਧਰ।
ਪਤਾ ਹੀ
ਉਹ ਕਰ ਦੇਣਾ, ਕੱਟ ਦਿੰਨੇ ਆ।
ਚੱਲ ਠੀਕ ਆ।
ਨਹੀਂ ਨਹੀਂ ਬਾਈ ਪੁੱਤ।
ਕੱਟ ਕੱਟ।
ਧੋ ਦੇ, ਧੋ ਦੇ।
ਓਏ ਓਏ, ਅੱਜ welcome to Japleen Kaur.
ਚੱਲ।
ਠੀਕ ਆ।
ਛੋਟਾ ਹੈ ਨਾ ਉਹ।
ਤੇਰਾ ਦੇਗਾ ਚਾਰ।
ਹੱਥ ਨਾ ਮਾਰੀ ਸੁੱਟ ਪਰੇ। ਗੱਡੀ ਤੇਰੀ। ਆ ਜਾ ਵੀ ਫੋਟੋ ਖਿੱਚੀਏ, ਬਹਿ ਜਾ, ਬਹਿ ਜਾ। ਅੱਧਾ ਕਰਨਾ ਬੇਟੂ, ਅੱਧਾ।
ਮੰਮੀ ਨੂੰ ਦੇਣਾ ਵਾ।